ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Welcome ਹੈ ਜੀ ਤੁਹਾਡਾ ਸਾਡੀ ਅੱਜ ਦੀ ਵੀਡੀਓ 'ਚ। ਅੱਜ ਦੀ ਵੀਡੀਓ 'ਚ ਆਪਾਂ ਬਹੁਤ ਹੀ ਸੋਹਣੇ ਪ੍ਰਿੰਟਡ ਸੂਟ ਲੈ ਕੇ ਆਏ ਹਾਂ, ਜੋ ਕਿ ਬਹੁਤ ਹੀ ਜ਼ਿਆਦਾ ਟ੍ਰੈਂਡ ਵਿੱਚ ਚੱਲ ਰਹੇ ਨੇ। ਬਰਬਰੀ ਦੇ ਪ੍ਰਿੰਟ ਹੋਣਗੇ, ਬਹੁਤ ਸੋਹਣੇ ਕਲਰ ਕੰਬੀਨੇਸ਼ਨ ਹੋਣਗੇ। ਆਪਾਂ ਦੁਪੱਟਿਆਂ ਵਾਲੇ ਸੂਟ ਵੀ ਲਿਆਏ ਹਾਂ, ਵਿਦਆਊਟ ਦੁਪੱਟਾ ਵੀ ਲਿਆਏ, ਸ਼ਰਟਸ ਵੀ ਹੋਣਗੀਆਂ, ਜਿਨ੍ਹਾਂ ਨਾਲ ਤੁਸੀਂ ਪਲੇਨ ਬੋਟਮ ਪੇਅਰ ਅਪ ਕਰਕੇ ਆਪਣਾ ਵਰਕ ਵਗੈਰਾ ਕਰਵਾ ਸਕਦੇ ਹੋ। ਵੀਡੀਓ ਨੂੰ ਤੁਸੀਂ ਐਂਡ ਤਾਈਂ ਜ਼ਰੂਰ ਦੇਖਣਾ। ਜਿੰਨੇ ਵੀ ਸੂਟ ਦਿਖਾਵਾਂਗੇ ਸਾਰੇ ਆਪਾਂ, ਉਹਨਾਂ ਤੋਂ ਤੁਸੀਂ ਆਈਡੀਆ ਲੈ ਕੇ ਆਪਣੀ ਬੋਟਮ ਨੂੰ ਹਾਈਲਾਈਟ ਕਰਵਾ ਸਕਦੇ ਹੋ। ਜਿਸ ਤਰ੍ਹਾਂ ਵੀ ਤੁਸੀਂ ਉਹਨੂੰ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ, ਆਪਣੀ ਅਕੋਰਡਿੰਗ ਕਰਵਾ ਸਕਦੇ ਹੋ। ਦੁਪੱਟਾ ਵੀ ਲਵਾਉਣਾ ਚਾਹੁੰਦੇ ਹੋ, ਜਿਸ ਤਰ੍ਹਾਂ ਆਪਾਂ ਸ਼ਰਟਸ ਦਿਖਾਵਾਂਗੇ ਪਲੇਨ ਬੋਟਮ ਦੇ ਨਾਲ, ਤੁਸੀਂ ਦੁਪੱਟਾ ਕਿਸੇ ਵੀ ਡਿਜ਼ਾਈਨ ਵਿੱਚ, ਕਿਸੇ ਵੀ ਫੈਬਰਿਕ ਵਿੱਚ ਸਾਡੇ ਤੋਂ ਲਗਵਾ ਸਕਦੇ ਹੋ ਜੀ। ਪਹਿਲਾ ਸੂਟ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਬਹੁਤ ਸੋਹਣਾ ਬਰਬਰੀ ਦਾ ਪ੍ਰਿੰਟ ਆ। ਪ੍ਰਿੰਟ ਵੀ ਬਹੁਤ ਸੋਹਣਾ, ਲਗਜ਼ਰੀ ਜਿਹੇ ਪ੍ਰਿੰਟ ਨੇ ਜੀ ਇਹਨਾਂ ਦੇ। ਤੁਸੀਂ ਦੇਖੋ, ਇਹ ਹੋਏਗਾ ਜੀ ਆਪਣੀ ਸ਼ਰਟ ਦਾ ਫੈਬਰਿਕ। ਪਿਓਰ ਬਰਬਰੀ ਦੇ ਨੇ, ਟਿਸਟਾ ਬ੍ਰਾਂਡ ਦੇ ਇਹ ਫੈਬਰਿਕ ਹੋਏਗਾ। ਬਹੁਤ ਸੋਹਣਾ। ਆਪਾਂ ਇੱਕ ਸੂਟ ਤੁਹਾਨੂੰ ਖੋਲ ਕੇ ਦਿਖਾਉਂਦੇ ਆ। ਇਹ ਪ੍ਰਿੰਟਡ ਸ਼ਰਟ ਹੋਏਗੀ। ਪ੍ਰਿੰਟ ਬਹੁਤ ਸੋਹਣਾ ਹੈ ਜੀ। ਗ੍ਰੇ ਦੇ ਵਿੱਚ ਪਿੰਕ ਤੇ ਲੈਮਨ ਦਾ ਕੰਬੀਨੇਸ਼ਨ ਦਿੱਤਾ ਹੋਇਆ ਫਲਾਵਰ ਦੇ ਵਿੱਚ। ਤੁਸੀਂ ਇਸ ਨੂੰ ਹਾਈਲਾਈਟ ਕਰਵਾਉਣਾ ਚਾਹੁੰਦੇ ਹੋ, ਹੈਂਡ ਵਰਕ ਨਾਲ ਹਾਈਲਾਈਟ ਵੀ ਕਰਵਾ ਸਕਦੇ ਹੋ। ਆਪਣੇ ਬਜਟ ਦੇ ਅਕੋਰਡਿੰਗ ਤੁਸੀਂ ਐਵੇਂ ਸੇਮ ਟੂ ਸੇਮ ਲੈਣਾ ਚਾਹੁੰਦੇ ਹੋ, ਸੇਮ ਟੂ ਸੇਮ ਵੀ ਲੈ ਸਕਦੇ ਹੋ ਜੀ। ਇਹ ਹੋਏਗੀ ਜੀ ਸ਼ਰਟ ਦਾ ਫੈਬਰਿਕ। ਨਾਲ ਆਪਾਂ ਇਹਦੇ ਬੋਟਮ ਲਾਈ ਹੋਈ ਜੀ, ਕਰੇਪ ਦੀ ਬੋਟਮ ਹੋਏਗੀ। 2.5 ਮੀਟਰ ਦਾ ਕੱਟ ਸ਼ਰਟ ਦਾ ਹੋਏਗਾ, 2.5 ਮੀਟਰ ਹੀ ਕੱਟ ਬੋਟਮ ਦਾ ਹੋਏਗਾ। ਜੋ ਇਹਦੇ ਨਾਲ ਦੁਪੱਟਾ ਹੈ ਜੀ, ਦੁਪੱਟਾ ਬਹੁਤ ਸੋਹਣਾ ਹੈ। ਨੀਚੇ ਇਸ ਤਰ੍ਹਾਂ ਪੱਲੇ ਬਣੇ ਹੋਏ ਨੇ। ਦੁਪੱਟਾ ਪੂਰਾ ਲੈਂਥੀ ਹੋਏਗਾ 2.5 ਮੀਟਰ ਦਾ। ਇਹ ਦੁਪੱਟਾ ਹੈ ਜੀ ਇਹਦੇ ਨਾਲ। ਦੁਪੱਟਾ ਬਹੁਤ ਸੋਹਣਾ ਹੈ। ਦੁਪੱਟੇ ਨੂੰ ਆਪਾਂ ਨੂੰ ਕੁਝ ਵੀ ਕਰਨ ਦੀ ਜ਼ਰੂਰਤ ਨਹੀਂ ਹੈਗੀ, ਜਿਸ ਤਰ੍ਹਾਂ ਸਿੰਪਲ ਹੀ ਬਹੁਤ ਸੋਹਣਾ ਗੈਟਅਪ ਲੈ ਕੇ ਆ ਰਿਹਾ ਜੀ ਸੂਟ। ਪ੍ਰਿੰਟ ਬਹੁਤ ਸੋਹਣਾ ਹੈ। ਇਹ ਜੀ ਆਪਣਾ ਬਰਬਰੀ ਦੇ ਪ੍ਰਿੰਟ ਦਾ ਵਿੱਚ ਪਹਿਲਾ ਸੂਟ, ਤੇ ਇਹਦੇ ਨੀਚੇ ਆਪਾਂ ਸ਼ੰਤੂਨ ਦੀ ਜਾਂ ਸਿੰਪਲ ਲਾਈਨਿੰਗ ਨਾਲ ਵੀ ਇਹਨੂੰ ਆਪਾਂ ਸਟਿਚ ਕਰ ਸਕਦੇ ਹਾਂ। ਤੇ ਅਗਲਾ ਪ੍ਰਿੰਟ ਇਹਦੇ ਵਿੱਚ ਸੇਮ ਫੈਬਰਿਕ ਸੇਮ ਹੋਏਗਾ, ਉਹ ਵੀ ਕਲਰ ਬਹੁਤ ਸੋਹਣਾ ਹੈ ਜੀ। ਦੇਖੋ ਤੁਸੀਂ, ਇਹਦਾ ਡਿਜ਼ਾਈਨ ਬਹੁਤ ਸੋਹਣਾ ਹੈ। ਤੁਸੀਂ ਇਹਦੀ ਬੋਟਮ ਨੂੰ ਹਾਈਲਾਈਟ ਕਰਵਾਉਣਾ ਚਾਹੁੰਦੇ ਜਿਸ ਤਰ੍ਹਾਂ ਹੈਂਡ ਵਰਕ ਨਾਲ ਜਾਂ ਮਸ਼ੀਨ ਵਰਕ ਨਾਲ, ਉਹ ਆਪਣੇ ਅਕੋਰਡਿੰਗ ਤੁਸੀਂ ਆਪਣੀ ਚੁਆਇਸ ਦੱਸ ਕੇ ਕਰਵਾ ਸਕਦੇ। ਵੈਸੇ ਐਜ it is we suit ਬਹੁਤ ਸੋਹਣੇ ਸਟਿਚਿੰਗ ਤੋਂ ਬਾਅਦ ਬਣਨਗੇ। ਦੇਖੋ ਜੀ, ਇਹ ਵਾਲਾ ਪ੍ਰਿੰਟ, ਇਹਦੇ 'ਚ ਅੰਬੀ ਵਾਲਾ ਪ੍ਰਿੰਟ ਹੈ। ਇਹ ਸ਼ਰਟ ਹੋਏਗੀ, ਕਰੇਪ ਦੀ ਨਾਲ ਮਜੰਟਾ ਸ਼ੇਡ ਦੀ ਬੋਟਮ ਆ, ਤੇ ਇਹ ਇਹਦਾ ਹੋਏਗਾ ਜੀ ਦੁਪੱਟਾ। ਦੁਪੱਟਾ ਬਹੁਤ ਸੋਹਣਾ ਹੈ ਜੀ ਇਹਦਾ। ਦੁਪੱਟੇ ਦੇ ਖਾਲੀ ਆਪਾਂ ਪੀਕੋ ਦੇ ਨਾਲ ਹੀ ਇਹਦੇ ਪੱਲਿਆਂ ਨੂੰ ਫਿਨਿਸ਼ ਕਰ ਸਕਦੇ ਹਾਂ। ਲੈਸਿਜ ਵਗੈਰਾ ਲਾਉਣੀਆਂ ਨੇ, ਉਹ ਆਪਣੇ ਅਕੋਰਡਿੰਗ ਤੁਸੀਂ ਲਵਾ ਸਕਦੇ ਹੋ। ਤੇ ਹੁਣ ਆਪਾਂ ਲਿਆਏ ਜੀ ਇਹਦੇ ਵਿੱਚ, ਜਿਸ ਤਰ੍ਹਾਂ ਇਹਦੇ ਵਿੱਚ ਕਾਫੀ ਸ਼ੇਡ ਨੇ ਆਪਣੇ ਕੋਲ। ਤੁਸੀਂ ਕੋਈ ਵੀ ਤੁਹਾਨੂੰ ਇਹਨਾਂ 'ਚ ਪ੍ਰਿੰਟ ਪਸੰਦ ਆਉਂਦਾ ਹੈ ਤੇ ਤੁਸੀਂ ਇਹਨਾਂ ਦੇ ਕਲਰਸ ਵਗੈਰਾ ਸਾਡੇ ਤੋਂ WhatsApp ਤੇ ਮੰਗਵਾ ਸਕਦੇ ਹੋ ਜੀ। ਅੱਗੇ ਸ਼ਰਟਸ ਹੋਣੀਆਂ, ਇਹ ਵਾਲੀ ਸ਼ਰਟ, ਇਹ ਵੀ ਬਰਬਰੀ ਦੀ ਸ਼ਰਟ ਆ। ਇਹਦੇ ਨਾਲ ਤੁਸੀਂ ਪਲੇਨ ਬੋਟਮ ਕਿਸੇ ਵੀ ਕਲਰ ਵਿੱਚ ਸਾਡੇ ਤੋਂ ਕਰੇਪ ਵਿੱਚ ਜਾਂ ਕਿਸੇ ਹੋਰ ਫੈਬਰਿਕ ਵਿੱਚ ਵੀ ਪੇਅਰ ਅਪ ਕਰਵਾ ਸਕਦੇ ਹੋ।
ਦੁਪੱਟਾ ਆਪਣੇ ਅਕੋਰਡਿੰਗ ਦੱਸ ਕੇ ਵੀ ਤੁਸੀਂ ਲੈ ਸਕਦੇ ਹੋ। ਇਹ ਸ਼ਰਟ ਹੋਏਗੀ, ਇਹ ਵੀ ਸ਼ਰਟ ਬਹੁਤ ਸੋਹਣੀ ਹੈ। ਕਈ ਕਲਾਇੰਟ ਤਾਂ ਆਪਣੇ ਤੋਂ ਜਿਸ ਤਰ੍ਹਾਂ ਇਹ ਟਿਸਟਾ ਬ੍ਰਾਂਡ ਦੀ ਸ਼ਰਟ ਆ, ਇਹ ਵੀ ਬਰਬਰੀ ਦਾ ਪ੍ਰਿੰਟ ਹੋਏਗਾ ਤੇ ਇਹਦੇ ਆਪਾਂ ਦੁਪੱਟਾ ਵੀ ਬਣਾ ਰਹੇ ਹਾਂ। ਪਲੇਨ ਸੂਟ ਦੇ ਨਾਲ ਦੁਪੱਟਾ ਵੀ ਆਪਾਂ ਕੈਰੀ ਕਰ ਸਕਦੇ ਹਾਂ। ਬਹੁਤ ਸੋਹਣੀ ਗੈਟਅਪ ਆਉਂਦੀ, ਜਿਵੇਂ ਇਹਦੇ ਪੈਚਿਸ ਲਾ ਕੇ ਆਪਾਂ ਸੂਟ ਰੈਡੀ ਕਰ ਸਕਦੇ ਹਾਂ ਪਲੇਨ ਸੂਟ ਦੇ ਉੱਪਰ। ਤੇ ਇਹ ਸ਼ਰਟ ਬਣਾਉਣੀ ਹੈ ਤੁਸੀਂ, ਸ਼ਰਟ ਵੀ ਬਣਾ ਸਕਦੇ ਹੋ। ਤੇ ਇਹਦੇ ਵਿੱਚ ਵੀ ਆਪਣੇ ਕੋਲ ਕਾਫੀ ਸਾਰੇ ਸ਼ੇਡ ਨੇ। ਤੁਸੀਂ WhatsApp ਤੇ ਸਕਰੀਨਸ਼ਾਟ ਭੇਜ ਕੇ ਜਿਹੜਾ ਵੀ ਤੁਹਾਨੂੰ ਇਹਦੇ ਚੋਂ ਕਲਰ ਪਸੰਦ ਆਉਂਦਾ ਹੈ, ਤੁਸੀਂ ਮੰਗਵਾ ਸਕਦੇ ਹੋ ਜੀ। ਇਹ ਸੀ ਜੀ ਆਪਣੇ ਬਰਬਰੀ ਦੇ ਪ੍ਰਿੰਟ। ਅੱਗੇ ਹੋਣਗੇ ਜੀ ਕਰੇਬ ਦੇ। ਇਹ ਕਰੇਬ ਦਾ ਪ੍ਰਿੰਟ ਹੈ ਬਹੁਤ ਸੋਹਣਾ। ਤੁਸੀਂ ਇਹਨੂੰ ਆਲ ਓਵਰ ਲੈਣਾ ਚਾਹੁੰਦੇ ਹੋ, ਆਲ ਓਵਰ ਵੀ ਲੈ ਸਕਦੇ ਹੋ ਤੇ ਇਸ ਤਰ੍ਹਾਂ ਇਹਦੇ ਨਾਲ ਬੋਟਮ ਪਲੇਨ ਲੈਣਾ ਚਾਹੁੰਦੇ ਹੋ, ਕੋਈ ਵੀ ਕੰਬੀਨੇਸ਼ਨ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ ਜੀ। ਨਾਰਮਲ ਪ੍ਰਾਈਸ ਤੇ ਸੂਟ ਨੇ ਸਾਰੇ ਜਿੰਨੇ ਵੀ ਆਪਾਂ ਦਿਖਾ ਰਹੇ ਹਾਂ, ਤੇ ਤੁਸੀਂ ਆਪਣਾ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਤੇ ਭੇਜ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਇਹ ਵੀ ਹੋਏਗਾ ਜੀ ਕਰੇਬ ਦਾ, ਪਿਓਰ ਕਰੇਬ ਹੋਏਗੀ। ਇਹਦੇ ਨਾਲ ਤੁਸੀਂ ਇਹਨੂੰ ਬੋਟਮ ਜਿਹੜੇ ਵੀ ਕਲਰ ਦੀ ਲੈਣਾ ਚਾਹੁੰਦੇ ਹੋ ਲੈ ਕੇ ਉਹਨੂੰ ਆਪਾਂ ਹਾਈਲਾਈਟ ਕਰ ਸਕਦੇ ਹਾਂ ਹੈਂਡ ਵਰਕ ਦੇ ਨਾਲ। ਤੇ ਅੱਜ ਆਪਾਂ ਇੱਕ ਸੂਟ ਲੈ ਕੇ ਆਏ ਜੀ ਜਿਹੜਾ ਆਪਣਾ ਬਹੁਤ ਜ਼ਿਆਦਾ ਡਿਮਾਂਡ ਤੇ ਡਿਜ਼ਾਈਨ ਚੱਲ ਰਿਹਾ ਕਾਫੀ ਟਾਈਮ ਤੋਂ। ਇਹ ਹੁਣ ਆਪਾਂ ਬਣਾਇਆ ਜੀ ਖਾਦੀ ਸਿਲਕ ਤੇ। ਕਲਰ ਬਹੁਤ ਸੋਹਣਾ ਜੀ, ਪਿਓਰ ਖਾਦੀ ਸਿਲਕ ਦਾ ਇਹਦਾ ਫੈਬਰਿਕ ਹੋਏਗਾ। ਸਟਿਚਿੰਗ ਵਿੱਚ ਦੇਖੋ ਆਪਾਂ ਇਸ ਤਰ੍ਹਾਂ ਇਨਸਰਟਰ ਪਾਈਆਂ ਹੋਈਆਂ ਨੇ, ਨੈਕ ਲਾਈਨ ਬਣਿਆ ਹੋਇਆ ਜੀ ਬਹੁਤ ਸੋਹਣਾ ਇਹਦਾ, ਬਟਨਸ ਦਿੱਤੇ ਹੋਏ ਨੇ ਤੇ ਬਹੁਤ ਹੈਵੀ ਕੰਮ ਆਪਾਂ ਕਰਿਆ ਜੀ ਬਾਜੂ ਦੇ ਉੱਪਰ। ਇਹ ਕਾਫੀ ਸੂਟ ਬਣੇ ਨੇ ਜੀ ਆਪਣੇ। ਇਹ ਸਾਰਾ ਬਾਜੂ ਦਾ ਕੰਮ ਆਏਗਾ, ਵਿੱਚ ਆਪਾਂ ਕੱਟ ਦਿੱਤੇ ਹੋਏ ਨੇ। ਸੂਟ ਦਾ ਫਰੰਟ ਸਿੰਪਲ ਰਹੇਗਾ, ਬਾਜੂ ਤੇ ਵਰਕ ਰਹੇਗਾ ਤੇ ਜਿਹੜਾ ਇਹਦਾ ਪੈਂਟ ਪਲਾਜੋ, ਪੈਂਟ ਪਲਾਜੋ ਤੇ ਵੀ ਇਸ ਤਰ੍ਹਾਂ ਐਮਬ੍ਰੋਇਡਰੀ ਆਏਗੀ। ਇਹਦੇ 'ਚ ਵੀ ਤੁਸੀਂ ਆਪਣੇ ਅਕੋਰਡਿੰਗ ਕੋਈ ਵੀ ਕਲਰ ਲਵਾ ਸਕਦੇ ਹੋ ਜੀ। ਜਿਹੜਾ ਦੁਪੱਟਾ ਹੋਏਗਾ, ਦੁਪੱਟੇ ਨੂੰ ਆਪਾਂ ਹਾਈਲਾਈਟ ਕਰਿਆ ਹੋਇਆ ਜੀ ਟਾਈ ਐਂਡ ਡਾਈ ਦੇ ਨਾਲ ਤੇ ਸੇਮ ਜਿਹੜਾ ਆਪਾਂ ਇਨਸਰਟਰ ਪਾਇਆ ਹੋਇਆ ਸ਼ਰਟ ਦੇ ਵਿੱਚ, ਉਹ ਦੁਪੱਟੇ ਦੇ ਫੋਰ ਸਾਈਡ ਬਾਰਡਰ ਤੇ ਦਿੱਤਾ ਹੋਇਆ ਹੈ। ਹਲਕਾ ਹਲਕਾ ਆਪਾਂ ਟਾਈ ਐਂਡ ਡਾਈ the touch ਦਿੱਤਾ ਹੋਇਆ ਹੈ। ਇਹ ਸੂਟ ਬਹੁਤ ਸੋਹਣਾ ਬਣਿਆ। ਤੁਸੀਂ ਇਹਨੂੰ ਆਪਣੇ ਅਕੋਰਡਿੰਗ ਕਿਸੇ ਵੀ ਫੈਬਰਿਕ ਦੇ, ਪਹਿਲਾਂ ਆਪਾਂ ਇਹ ਬਣਾਏ ਨੇ ਜੀ ਜੋਰਜਟ ਤੇ ਸਾਰੇ ਸੂਟ ਜੋਰਜਟ ਦੇ ਪ੍ਰਿੰਟ ਜੋਰਜਟ ਤੇ ਬਣਾਏ ਸੀ ਇਹ ਵਾਲੇ, ਤੇ ਹੁਣ ਆਪਾਂ ਇਹ ਜਿਹੜਾ ਬਣਾਇਆ ਜੀ ਖਾਦੀ ਸਿਲਕ ਤੇ ਹੋਏਗਾ। ਤੁਸੀਂ ਆਪਣੇ ਅਕੋਰਡਿੰਗ ਇਹਨੂੰ ਚੇਂਜ ਕਲਰ ਕਰਵਾਉਣਾ ਚਾਹੁੰਦੇ ਹੋ ਕਿ ਚੇਂਜ ਵੀ ਕਰਵਾ ਸਕਦੇ ਹੋ ਜੀ। ਜਿਹੜੇ ਆਪਾਂ ਤੁਹਾਨੂੰ ਪ੍ਰਿੰਟਸ ਦਿਖਾਏ ਨੇ, ਆਪਣੇ ਕੋਲ ਬਹੁਤ ਜਲਦੀ ਸਟਾਕ ਆਊਟ ਹੋ ਜਾਂਦੇ ਨੇ ਤੇ ਤੁਸੀਂ ਇਹਨਾਂ ਦੀ ਜਲਦੀ ਤੋਂ ਜਲਦੀ ਆਪਣਾ ਆਰਡਰ ਪਲੇਸ ਕਰਨ ਲਈ ਸਕਰੀਨਸ਼ਾਟ ਭੇਜ ਕੇ ਆਪਣੇ ਦਿੱਤੇ ਹੋਏ WhatsApp number ਤੇ ਆਰਡਰ ਪਲੇਸ ਕਰ ਸਕਦੇ ਹੋ ਜੀ। Thank you.